ਪ੍ਰੈਸ ਰਿਪੋਰਟਰ ਪਿਓਰ ਪੰਜਾਬੀ ਤੋਂ ਹਰਪਾਲ ਸਿੰਘ ਜੀ ਪਹੁੰਚੇ ਆ। ਇਹਨਾਂ ਦੇ ਇੱਥੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਸਿੱਧਵਾਂ ਤਾਲ ਦੀ ਧਰਤੀ ਉੱਤੇ ਪਹੁੰਚਣ ਤੇ ਗਹਿਰਾਈਆਂ ਤੋਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਕਹਿੰਦੇ ਬਾਸੀ ਸਾਹਿਬ ਜਿਹੜੇ ਕਿ ਕੈਨੇਡਾ ਦੇ ਵਿੱਚ ਲੋਕਾਂ ਦੇ ਝਗੜਿਆਂ ਦੇ ਫੈਸਲੇ ਕਰਦੇ, ਕਹਿੰਦੇ ਉਹਨਾਂ ਦੀ ਵੀ ਇੰਟਰਵਿਊ ਲੈ ਕੇ ਆਏ ਆ ਸਾਡੇ ਪ੍ਰੈਸ ਰਿਪੋਰਟਰ ਪਿਓਰ ਪੰਜਾਬੀ ਤੋਂ ਹਰਪਾਲ ਸਿੰਘ ਜੀ। ਹਰਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਇੱਥੇ ਪਹੁੰਚਣ ਤੇ ਜੀ।
ਪਿੰਡ ਸਿੱਧਵਾਂ ਸੱਦੀ, ਪਿੰਡ ਜਾਗੋ ਸਿੰਘਾ ਵਿਖੇ ਅਥਾਹ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਇਹਦੇ ਵਿੱਚ ਅਥਾਹ ਜਿਹੜੇ ਵੱਡੇ ਇਨਾਮ ਰੱਖੇ ਗਏ ਆ, ਪਹਿਲਾ ਇਨਾਮ ਜਿਹੜਾ ਇਕਿਆਸੀ ਹਜ਼ਾਰ ਦਾ ਰੱਖਿਆ, ਦੂਸਰਾ ਜਿਹੜਾ ਇਨਾਮ ਇਕਵੰਜਾ ਹਜ਼ਾਰ ਦਾ, ਤੀਸਰਾ ਇਨਾਮ ਇਕੱਤੀ ਹਜ਼ਾਰ ਦਾ, ਚੌਥਾ ਇਨਾਮ ਜਿਹੜਾ ਉਹ ਵੀ ਇਕੱਤੀ ਹਜ਼ਾਰ ਦਾ ਆ। ਸਾਡੇ ਐਨ ਆਰ ਆਈ ਭਰਾਵਾਂ ਨੇ ਇਹ ਸਾਰਾ ਯੋਗਦਾਨ ਦਿੱਤਾ ਹੈ। ਅਸੀਂ ਸਾਰੀਆਂ ਸ਼ਖਸੀਅਤਾਂ ਦੇ ਤੁਹਾਡਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮਾਲਕ ਦਿਨ ਦੁੱਗਣੀ ਰਾਤ ਚੌਗਣੀ ਨਾਲ ਤਰੱਕੀ ਬਖਸ਼ੇ ਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਵਿੱਚ ਯੋਗਦਾਨ ਪਾਉਂਦੇ ਰਹਿਣ।
ਹਰ ਸਾਲ ਦੀ ਤਰ੍ਹਾਂ ਜੀ ਉਪਰਾਲੇ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਛਿੰਝ ਨੂੰ ਰੱਖਦੇ ਹੋਇਆ ਖਾਸ ਕਰ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਇਸ ਬਾਰੇ ਬੈਠਣ ਦਾ ਪ੍ਰਬੰਧ ਬਹੁਤ ਵਧੀਆ ਕੀਤਾ, ਪਾਣੀ ਦਾ ਪ੍ਰਬੰਧ ਵਧੀਆ ਕੀਤਾ ਗਿਆ। ਭਲਵਾਨਾਂ ਵਾਸਤੇ ਅਖਾ- ਵੱਖ ਵੱਖ ਅਖਾੜਿਆਂ ਨੇ ਬੈਠਣ ਦਾ ਪ੍ਰਬੰਧ ਵੱਖਰਾ ਵੱਖਰਾ ਤਰ੍ਹਾਂ ਕੀਤਾ ਗਿਆ।
ਲਓ ਜੀ, ਅੱਜ ਦੀ ਪਹਿਲੀ ਕੁਸ਼ਤੀ ਪ੍ਰਿੰਸ ਸੁਨੜਾ ਤੇ
ਇਹ ਅਖ- ਵੱਖਰਾ ਵੱਖਰਾ ਪ੍ਰਬੰਧ ਕੀਤਾ ਗਿਆ।
ਪਟਕੇ ਦੀ ਪਟਕੇ ਦੀ ਕੁਸ਼ਤੀ ਕਿੰਨਾ ਵਜੇ ਦੇਖਣ ਨੂੰ ਮਿਲੇਗੀ?
ਦੀਪਕ ਨਥਿਆ ਜਲਦ ਤੋਂ ਜਲਦ ਖਾੜੇ ਪਾਸੇ ਪਹੁੰਚ ਕੇ ਇਹਨਾਂ ਦੀ ਕੁਸ਼ਤੀ ਸ਼ੁਰੂ ਕਰਵਾਈ ਜਾ ਸਕੇ।
ਪਟਕੇ ਦੀ ਜਿਹੜੀ ਪਹਿਲਾ ਇਨਾਮ ਹੈ ਉਹ ਇਕਵੰਜਾ ਇਕਿਆਸੀ ਹਜ਼ਾਰ ਰੁਪਏ ਦਾ ਹੈ।
ਦੱਸ, ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ, ਅੱਜ ਕੱਲ੍ਹ ਨਸ਼ਿਆਂ 'ਚ ਉਲਝ ਗਈ ਹੈ?
ਪ੍ਰਿੰਸ ਤੇ ਦੀਪਕ ਨਥਿਆ
ਮੈਸੇਜ ਇਹੀ ਹੈ ਕਿ ਸਾਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਆ, ਸਾਨੂੰ ਚੰਗੇ ਪਾਸੇ ਲੱਗਣਾ ਚਾਹੀਦਾ, ਖੇਡਾਂ ਵੱਲ ਪ੍ਰੇਰਿਤ ਹੋਣਾ ਚਾਹੀਦਾ ਆ, ਤਾਂ ਜੋ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਬਚ ਸਕੇ ਜੀ।
ਬੱਲੇ ਬੱਲੇ ਸੱਪਿਆ ਅੱਗਾ ਨੀਲਾ ਸੱਪਾ ਵੀ ਪਹੁੰਚਿਆ, ਨਾਲ ਬਲਵਾਨ ਸੀਆ ਦਾ ਪਹੁੰਚਿਆ। ਅਸੀਂ ਤਾਂ ਲੁਧਿਆਣੇ ਵਾਲੇ ਆਪਣੇ ਵੱਡੇ ਬਾਈ ਦਾ
ਗੱਲ ਜੀ,
ਇਹ ਹੈ ਵੀ ਬਸ ਜਿਹੜਾ ਮਨੋਰਥ ਆ, ਤੰਦਰੁਸਤੀ ਦਾ ਮਨੋਰਥ ਆ, ਤੰਦਰੁਸਤ ਹਰ ਵਰਗ ਤੰਦਰੁਸਤ ਰਵੇ, ਇਹੀ ਆਪਣਾ ਮਨੋਰਥ ਹੈ ਜੀ।
ਵਾਹ ਜੀ ਵਾਹ, ਬੜਾ ਬੜਾ ਮੁੰਡਾ ਸੱਪੇ ਨਾਲ ਕਹਿੰਦੇ ਬਹੁਤ ਪੂਰੇ ਪ੍ਰੇਮ ਆ। ਨਾਲ ਕਹਿੰਦੇ ਗੱਗੂ ਤੇ ਤਾਰੀ ਧਾਂਦੇ ਵਾਲੇ ਪਹੁੰਚੇ ਨੇ, ਇਹਨਾਂ ਦਾ ਵੀ ਦੇਖਦੇ
ਜਿੱਦਾਂ ਕਿ ਸਤਿ ਸ੍ਰੀ ਅਕਾਲ ਜੀ ਸਾਰੇ ਚੈਨਲ ਦੇਖਣ ਵਾਲੇ ਸਰੋਤਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਆਪਣੇ ਇਸ ਵਾਰ ਵੀ ਜਾਗੋ ਸਿੰਘਾਂ ਦੇ ਵਿੱਚ ਪਟਕੇ ਦੀ ਕੁਸ਼ਤੀ ਤੇ ਜੱਸਾ ਪੱਟੀ ਤੇ ਨਵਨੀਤ ਦਿੱਲੀ ਵਿਚਕਾਰ ਜੋ ਕਿ ਕਰਾਈ ਗਈ ਹੈ। ਹਰੇਕ ਸਾਲ ਦੀ ਤਰ੍ਹਾਂ ਜਿੱਦਾਂ ਕਿ ਛਿੰਝ ਮੇਲਾ ਬਹੁਤ ਹੀ ਵਧੀਆ ਤੇ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਹੈ ਜੀ, ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਸ ਵਾਰੀ ਵੀ ਆਪਣਾ ਮੇਲਾ ਪੂਰੀ ਤਰ੍ਹਾਂ ਸਫਲ ਹੋਇਆ ਜੀ। ਤੇ ਆਉਣ ਵਾਲੇ ਵੀ ਹਰੇਕ ਸਾਲ ਆਪਾਂ ਇਸੇ ਤਰ੍ਹਾਂ ਹੁੰਮ ਹੁਮਾ ਕੇ ਛਿੰਝ ਨੂੰ ਹੋਰ ਵੱਡਾ ਕਰਾਂਗੇ।
ਜੇ ਗੱਲ ਜੀ ਪੁਰਾਣੀਆਂ ਛਿੰਝਾਂ ਦੀ ਕਰਦੇ ਤੇ ਅੱਜ ਦੀਆਂ ਛਿੰਝਾਂ 'ਚ ਵੱਖਰਾ ਕਿਹੜਾ ਅੰਤਰ ਦੇਖ ਰਹੇ ਹੋ?
ਪੁਰਾਣੀਆਂ ਛਿੰਝਾਂ ਜਾਣੀ ਕਿ ਇਦਾਂ ਹੁੰਦੇ ਕਿ ਦੇਸੀ ਕਸਰਤ ਜ਼ਿਆਦਾ ਹੁੰਦੀ ਜੀ, ਭਲਵਾਨ ਜੀ ਕਰਦੇ ਹੁੰਦੇ ਸੀ। ਜਿੱਦਾਂ ਹੁਣ ਅੱਜ ਕੱਲ੍ਹ ਲਾ ਲਓ ਵੀ ਆਪਣਾ ਜਿੰਮ ਦਾ ਕਰੇਜ਼ ਜ਼ਿਆਦਾ ਹੋਇਆ ਆ ਤੇ ਥੋੜ੍ਹਾ ਜਿਹਾ ਘੱਟ ਆ। ਨਵੇਂ ਮੁੰਡੇ ਆ, ਬਹੁਤ ਨਵੇਂ ਮੁੰਡੇ ਆ, ਇਹ ਆਪਣੇ ਭਲਵਾਨੀ ਵੱਲੋਂ ਘੱਟ ਤੇ ਹੋਰ ਸਪੋਰਟਸ ਵੱਲੋਂ ਜਿੱਦਾਂ ਜ਼ਿਆਦਾ ਹੋ ਰਹੇ ਆ।
ਨਹੀਂ ਪਤਾ।
ਜਿੱਦਾਂ ਹੁਣ ਕਬੱਡੀ ਨੂੰ ਹੁਣ ਵਿੱਚ ਜ਼ਿਆਦਾ ਪੈਸਾ ਆ ਗਿਆ, ਉਹਦੇ ਵੱਲੋਂ ਜ਼ਿਆਦਾ ਭੱਜ ਰਹੇ ਆ। ਪਰ ਜਿਹੜੀ ਭਲਵਾਨੀ ਆ, ਇਹ ਤਾਂ ਜੀ ਸਾਡੇ ਖੂਨ ਦੇ ਵਿੱਚ ਆ। ਸਾਡੇ ਬਜ਼ੁਰਗ ਸ਼ੁਰੂ ਤੋਂ ਭਲਵਾਨੀ ਦੇ ਨਾਲ ਹੀ ਜੁੜੇ ਆ ਤੇ ਸਾਡੇ ਹਿਸਾਬ ਦੇ ਨਾਲ ਤਾਂ ਦਾ ਪਹਿਲਾ ਇਨਾਮ ਜੀ ਇਕਿਆਸੀ ਹਜ਼ਾਰ ਰੁਪਈਆ।
ਕੀ ਨਾਂ ਰੱਖਿਆ ਗਿਆ ਜੀ? ਠੀਕ ਹੈ।
ਤੇ ਦੂਜੇ ਨੰਬਰ ਦੀ ਪਟਕੀ ਦਾ ਆਪਣਾ ਹੈਗਾ ਇਕਵੰਜਾ ਹਜ਼ਾਰ ਤੇ ਤਿੰਨ ਨੰਬਰ ਦੀ ਕੁਸ਼ਤੀ ਦਾ ਇਕੱਤੀ ਹਜ਼ਾਰ ਤੇ ਚੌਥੇ ਨੰਬਰ ਦੀ ਦਾ ਇੱਕੀ ਹਜ਼ਾਰ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਲਾਸਟ?
ਨੌਜਵਾਨ ਪੀੜ੍ਹੀ ਨੂੰ ਇਹ ਹੀ ਆ ਜੀ ਵੀ ਨਸ਼ਿਆਂ ਤੋਂ ਦੂਰ ਰਹਿਣ, ਵੀ ਆਪਣੀਆਂ ਖੇਡਾਂ ਦੇ ਨਾਲ ਜੁੜਨ। ਜਿੱਦਾਂ ਕਿ ਹੁਣ ਆਪਣੀਆਂ ਆਪਣੀ ਪਹਿਲਾਂ ਭਲਵਾਨੀ ਲਾ ਲਓ, ਇਹ ਆਪਣੀ ਮਾਂ ਖੇਡ ਆ ਜੀ, ਕਬੱਡੀ ਲਾ ਲਓ, ਭਲਵਾਨੀ ਲਾ ਲਓ, ਵੀ ਜਿੰਨਾ ਵੀ ਹੋ ਸਕਦਾ ਗਰਾਊਂਡਾਂ ਦੇ ਨਾਲ ਪਿਆਰ ਕਰਨ ਜੀ।
ਪਿੰਡ ਜਾਗੋ ਸਿੰਘਾ ਤਾਂ ਪਿੰਡ ਸਿੱਧਮ ਤਾਲ ਦੇ ਸਹਿਯੋਗ ਨਾਲ ਇਹ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਪਰਿਵਾਰ ਵੱਲੋਂ ਕਰਾਇਆ ਜਾ ਰਿਹਾ ਹੈ। ਇਹ ਵੱਧ ਚੜ੍ਹ ਕੇ ਵੱਧ ਤੋਂ ਵੱਧ ਅਗਲੇ ਸਾਲ ਦੇ ਇਨਾਮ ਇੱਕ ਲੱਖ ਤੋਂ ਲੈ ਕੇ ਵੱਧ ਤੋਂ ਵੱਧ ਇਕੱਤੀ ਹਜ਼ਾਰ, ਇੱਕੀ ਹਜ਼ਾਰ ਇਨਾਮ ਵੱਧ ਤੋਂ ਵੱਧ ਦਿੱਤੇ ਜਾਣਗੇ। ਅਗਲਾ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ। ਦੋਨਾਂ ਪਿੰਡਾਂ ਦੇ ਸਹਿਯੋਗ ਨਾਲ, ਪਿੰਡ ਜਾਗੋ ਸਿੰਘਾ ਤੇ ਪਿੰਡ ਸਿੱਧਮ ਤਾਲ ਦੇ ਸਹਿਯੋਗ ਨਾਲ ਇਹ ਛਿੰਝ ਮੇਲਾ ਕਰਾਇਆ ਜਾ ਰਿਹਾ। ਇਹ ਛਿੰਝ ਮੇਲਾ ਭਾਈ ਦਰਸ਼ਨ ਸਿੰਘ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ। ਦੋਨਾਂ ਨਗਰਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਇਹ ਹਰ ਸਾਲ ਦੀ ਤਰ੍ਹਾਂ।
ਉਪਰਾਲੇ ਵੱਧ ਤੋਂ ਵੱਧ ਹੁੰਦੇ ਜੀ ਹਰ ਸਾਲ, ਇਲਾਕੇ ਦੀ ਵੱਡੀ ਛਿੰਝ ਮੰਨੀ ਗਈ, ਪਰ ਇਸ ਸਾਲ ਸੰਗਤਾਂ ਵਾਸਤੇ, ਪਹਿਲਵਾਨਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਸੀ?
ਪਹਿਲਵਾਂ ਤਾਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਪਾਣੀ ਦੀ ਸੇਵਾ, ਛਬੀਲ ਦੀ ਸੇਵਾ ਜੋ ਵੀ ਹੈਗੀ ਆ, ਆਈਸਕ੍ਰੀਮ ਦੀ ਸੇਵਾ, ਲੰਗਰ ਖੁੱਲੇ ਭੰਡਾਰੇ ਚੱਲੇ ਗਏ ਆ, ਵਧੀਆ ਪੰਡਾਲ ਲੱਗਾ ਰਿਹਾ, ਦੁੱਧ ਦੀ ਸੇਵਾ ਜੋ ਵੀ ਸੇਵਾ ਹੈ ਭਲਵਾਨਾਂ ਨੂੰ ਕੀਤੀ ਗਈ ਆ।
ਲਾਸਟ ਪੰਜਾਬ ਦਾ ਯੂਥ ਨੂੰ ਕੀ ਮੈਸੇਜ ਹੈ ਜਿਹੜਾ ਅੱਜ ਕੱਲ੍ਹ ਨਸ਼ਾ ਚ ਉਲਝ ਗਿਆ?
ਪੰਜਾਬ ਦੇ ਯੂਥ ਨੂੰ ਤਾਂ ਇਹੀ ਕਹਿੰਦੇ ਆ ਵੀ ਚੰਗੇ ਪਾਸੇ ਭਵਿੱਖ ਲਾਉਣ, ਵਧੀਆ ਕੰਮ ਕਰਨ, ਨਸ਼ੇ ਤੋਂ ਦੂਰ ਰਹਿਣ।
ਨਸ਼ੇ ਤੋਂ ਦੂਰ ਰਹੋ।
ਸਾਡਾ ਤੇ ਇਹੀ ਭਵਿੱਖ ਆ।
ਨਵਦੀਪ ਦਿੱਲੀ ਦੇ ਵਿਚਕਾਰ ਕੁਸ਼ਤੀ ਹੋ ਗਈ। ਆਹ ਆਹ ਬਾਬਾ ਇਹ ਆ ਜੱਸਾ ਪੱਟੀ, ਅੱਜ ਦੀ ਕੁਸ਼ਤੀ ਦਾ ਜੇਤੂ ਪਹਿਲਵਾਨ। ਨਹੀਂ ਰੀਸਾਂ ਜੱਸੇ ਪੱਟੀ ਦੀਆਂ। ਲਬੰਨੋ ਸਿਰ ਤੇ ਤਾਲ ਭਾਜੀ, ਡਾਕਟਰ ਸਾਹਿਬ ਆਜੋ, ਆਜੋ ਭਾਜੀ, ਪ੍ਰਿੰਸੀਪਲ ਜੀ, ਆਪਾਂ ਅੱਜ ਦੇ ਪਟਕੇ ਵਾਲੇ ਪਹਿਲਵਾਨਾਂ ਨੂੰ ਇਨਾਮ ਦਈਏ ਜੀ। ਕੁਸ਼ਤੀ ਤੇਜ਼ ਹੋ ਗਈ ਆ, ਦਰਸ਼ਕਾਂ ਦੀ ਕੁਸ਼ਤੀ ਚੰਗੀ ਲੱਗੀ ਤਾਂ ਮਾਰੋ ਜ਼ੋਰਦਾਰ ਤਾੜੀਆਂ। ਹਾਏ ਹਾਏ ਹਾਏ, ਉਹ ਧਮਾਕਾ ਪੈ ਗਿਆ, ਫੜ ਕੇ ਖੱਡੇ, ਉਹ ਚੱਲ ਗਏ ਬੰਬ ਪਟਾਕੇ, ਉਹ ਢੋਲੀਆ ਹੁਣ ਲਾ ਦੇ ਢੋਲ ਤੇ ਗਏ। ਬਹੁਤ ਤੇਜ਼ ਕੁਸ਼ਤੀ। ਅਸੀਂ ਸਾਰੇ ਦਾਨੀ ਸੱਜਣਾਂ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅਗਲੇ ਸਾਲ ਨੂੰ ਲੱਖ ਰੁਪਏ ਤੋਂ ਲੈ ਕੇ ਜਿੰਨੇ ਇਨਾਮ ਦਿੱਤੇ ਨੇ ਸਾਰੇ ਦਾਨੀ ਚਾਹ ਬੱਲੀਆਂ ਦੇ ਬੱਲੀਆਂ ਦਿੱਤੀ ਜੀ ਤੇ ਬਣ ਗਿਆ ਦੁਨੀਆ। ਕੁਝ ਵੀ ਹੋ ਸਕਦਾ, ਜੱਸਾ ਪੱਟੀ ਵੀ ਜਿੱਤ ਸਕਦਾ ਤੇ ਨਵਦੀਪ ਦਿੱਲੀ ਵੀ ਜਿੱਤ ਸਕਦਾ। ਦਿੱਲੀ ਵਾਲਿਆਂ ਨੇ ਵੀ ਬਹੁਤ ਤਗੜੀ ਭਲਵਾਨੀ ਤੇ ਪੰਜਾਬ। ਸਾਡੇ ਪਿਓਰ ਪੰਜਾਬੀ ਤੋਂ ਪ੍ਰੈਸ ਰਿਪੋਰਟਰ ਹਰਪਾਲ ਜੀ ਅੱਜ ਦੀ ਕਵਰੇਜ ਕਰਦੇ ਹੋਏ ਨਹੀਂ ਰੀਸਾਂ ਤੇਰੀਆਂ ਕਹਿੰਦੇ ਬੜਾ ਤਕੜਾ, ਬੜੇ ਵੱਡੇ ਵੱਡੇ ਲੋਕਾਂ ਦੀਆਂ ਇੰਟਰਵਿਊ ਲੈਂਦਾ। ਇਹ ਹੈ ਪਿਓਰ ਪੰਜਾਬੀ ਤੋਂ ਪ੍ਰੈਸ ਰਿਪੋਰਟਰ ਹਰਪਾਲ ਜੀ। ਆਹਾ, ਜੱਸਾ ਪੱਟੀ ਉੱਪਰਲੇ ਪਾਸੇ, ਨਵਦੀਪ ਦਿੱਲੀ ਥੱਲੜੇ ਪਾਸੇ। ਅੱਜ ਕੁਝ ਵੀ ਹੋ ਸਕਦਾ, ਕਈ ਵਾਰ ਥੱਲੋਂ ਵੀ ਭਲਵਾਨ ਉੱਠ ਕੇ ਦਾ ਮਾਰ ਦਿੰਦੇ ਆ। ਆਹ ਓਹੋ, ਪਾਰਿਆ ਘੋੜਾ ਢੋਲ ਨੂੰ। ਇੱਥੇ ਕਹਿੰਦੇ ਛੱਡਣਾ ਲੱਗ ਜਾਂਦਾ ਵੀ ਕੋਈ ਕੋਈ ਭਲਵਾਨ ਇੱਥੋਂ ਬਚਦਾ। ਆਹ ਤੇਰੇ ਦੱਸਿਆ ਨਹੀਂ ਰੀਸਾਂ ਤੇਰੀਆਂ। ਇਹ ਬੱਲੇ ਤੇਰੇ, ਬੱਲੇ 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 ਬੱਲੇ, ਲੱਗਦਾ ਕੁਝ ਹੋ ਜਾਊਗਾ। ਇਹ ਢੋਲੀ ਵੀ ਢੋਲੀ ਵੀ ਸਾਡਾ ਤੇਜ਼ ਹੋ ਗਿਆ, ਲੱਗਦਾ ਕਹਿੰਦਾ ਕੁਝ ਹੋ ਜਾਊਗਾ ਹੁਣ। ਹਾਏ ਹਾਏ ਹਾਏ, ਬਾਜ ਨਹੀਂ ਰੀਸਾਂ ਤੇਰੀਆਂ। ਬੱਲੇ ਜੱਸੇ, ਬੱਲੇ ਨਵਦੀਪ ਦਿੱਲੀ ਦੇ, ਅੱਜ ਯੁੱਧ ਹੋ ਗਏ। ਜੇ ਕੁਸ਼ਤੀ ਚੰਗੀ ਲੱਗੀ ਜ਼ੋਰ ਜ਼ੋਰਦਾਰ ਤਾੜੀਆਂ ਕਰੇ। ਬੱਲੇ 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 ਬੱਲੇ। ਨਹੀਂ ਉਹ ਨਹੀਂ, ਹਜੇ ਹਜੇ ਕੁਝ ਨਹੀਂ ਹੋਇਆ, ਹਜੇ ਕੁਸ਼ਤੀ ਮੈਦਾਨ ਤੇ ਆ। ਲਓ ਜੀ, ਜੇ ਸਾਡੀ ਕਮੇਟੀ ਦਾ ਸਿਸਟਮ ਕਹਿੰਦੇ ਅੱਜ ਨਹੀਂ ਰੀਸਾਂ ਸਾਡੀ ਕਮੇਟੀ ਦੀਆਂ। ਬੱਲੇ ਤੇਰੇ ਕੰਦੂ, ਅੱਜ ਕਹਿੰਦੇ ਤੂੰ ਵੀ ਆਈਸਕ੍ਰੀਮ ਖਾ ਕੇ ਗਿਆ। ਨਹੀਂ ਰੀਸਾਂ ਤੇਰੀਆਂ ਕੰਦੂ, ਕਹਿੰਦੇ ਹੁਣ ਖਿਲਾ ਦਿੰਦੇ ਆ, ਬਾਅਦ 'ਚ ਖਿਲਾ ਦਿੰਦੇ ਆ। ਵਾਹ ਜੀ ਵਾਹ, ਜੱਸਾ ਪੱਟੀ ਤੇ ਨਵਦੀਪ ਦਿੱਲੀ ਦੇ ਵਿਚਕਾਰ ਕੁਸ਼ਤੀ ਹੋ ਗਈ। ਆਹ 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 ਬੱਲੇ ਤੇਰੇ, ਇਹ ਆ ਜੱਸਾ ਪੱਟੀ ਅੱਜ ਦੀ ਕੁਸ਼ਤੀ ਦਾ ਜੇਤੂ ਪਹਿਲਵਾਨ। ਨਹੀਂ ਰੀਸਾਂ ਜੱਸੇ ਪੱਟੀ ਦੀਆਂ। ਲਬੰਨੋ ਸਿਰ ਤੇ ਤਾਲ ਭਾਜੀ, ਡਾਕਟਰ ਸਾਹਿਬ ਆ ਜਾਓ, ਆ ਜਾਓ ਭਾਜੀ, ਪਿੰਦੇ ਭਾਜੀ। ਆਪਾਂ ਅੱਜ ਦੇ ਪਟਕੇ ਵਾਲੇ ਪਹਿਲਵਾਨਾਂ ਨੂੰ ਇਨਾਮ ਦਈਏ ਜੀ। ਨਹੀਂ ਐਨੂੰ ਉਧਰ ਲਾਇਆ ਜਾ ਕਰੋ। ਇਹਨੂੰ ਬਣਾ ਜੀ, ਪਾਣੀ ਪਿਲਾ ਦਿਓ।
ਹੈਲੋ, ਇੱਕ ਮਿੰਟ ਵਾਸਤੇ। ਹੋ ਸਕਦਾ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਸੱਠ ਹਜ਼ਾਰ ਰੁਪਏ ਦਾ ਜਿਹੜਾ ਅਗਲਾ ਪਟਕੇ ਦਾ ਇਨਾਮ ਆ, ਉਹ ਜਿਹੜਾ ਵੀ ਇਨਾਮ ਰੱਖਿਆ ਜਾਊਗਾ ਕਿ ਪਟਕੇ ਦਾ ਪਹਿਲਾ, ਦੂਜਾ ਦਾ ਤੀਜਾ, ਉਹ ਸੱਠ ਹਜ਼ਾਰ ਰੁਪਏ ਦੀ ਸੇਵਾ ਸੰਸੋਏ ਪਰਿਵਾਰ ਵੱਲੋਂ। ਤਰਸੇਮ ਦੂਜਾ, ਤੀਜਾ ਸਰਦਾਰ ਮੱਖਣ ਸਿੰਘ ਜੀ, ਤਰਸੇਮ ਸਿੰਘ ਜੀ, ਸੰਸੋਏ
ਵਾਹ ਜੀ ਵਾਹ। ਪਿੰਦਾ ਸਿੱਧਵਾਂ ਵਾਲੇ ਸਾਡੇ ਭਾਜੀ ਕਹਿੰਦੇ ਖੁੱਲੇ ਗੱਫੇ ਪਹਿਲਵਾਨਾਂ ਨੂੰ ਵੰਡ ਰਹੇ ਆ। ਸਾਡਾ ਪਿੰਦਾ ਸਿੱਧਵਾਂ ਵਾਲੇ ਭਾਜੀ ਹੁਣੇ ਅੱਜ ਕਹਿੰਦੇ ਖੁੱਲੇ ਮਾਇਆ ਦੇ ਗੱਫੇ ਪਹਿਲਵਾਨਾਂ ਨੂੰ ਪਹੁੰਚ ਕਰ ਰਹੇ ਨੇ। ਇਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਸਾਡੇ ਪਿੰਦਾ ਭਾਜੀ ਸਿੱਧਵਾਂ ਵਾਲੇ। ਕਿਆ ਬਾਤਾਂ ਜੀ, ਨਹੀਂ ਰੀਸਾਂ ਤੁਹਾਡੀਆਂ ਵੀ। ਦੂਜੇ ਪਾਸੇ ਬੰਟੀ ਤੇ ਦੀਪਾ ਨਕੋਦਰ।
ਸੰਸੋਏ ਪਰਿਵਾਰ ਨੇ ਜਿਹਨੇ ਪਹਿਲਾਂ ਅਗਲੇ ਸਾਲ ਵਾਸਤੇ ਉਹਨਾਂ ਨੇ ਅਨਾਉਂਸ ਕਰਵਾਇਆ, ਤਰਸੇਮ ਸਿੰਘ ਬਿਜਲੀ ਵਾਲਾ ਸਰਦਾਰ ਸੰਸੋਏ ਪਰਿਵਾਰ ਵੱਲੋਂ ਦਿੱਤਾ ਜਾਣਾ ਆ। ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਮਸ਼ਕੂਰ ਆ, ਮਮਨੂਨ ਆ, ਜਿਨ੍ਹਾਂ ਨੇ ਇਥਾ ਵੱਡਾ ਯੋਗਦਾਨ ਪਾਇਆ ਜੀ।
ਜਲੰਧਰ ਦੇ ਬੁੱਧਰੀ ਕੁਸ਼ਤੀ ਚੱਲਦੀ, ਸਾਡੇ ਚਾਚਾ ਜੀ ਵੀ ਪਹੁੰਚੇ ਨੇ, ਸਿਕੰਦਰ ਦੇ ਚਾਚਾ ਜੀ।
ਸਰਦਾਰ ਦਰਸ਼ਨ ਸਿੰਘ ਜੀ, ਬੀਬੀ ਬੀਬੀ ਕ੍ਰਿਸ਼ਨਾ ਜੀ ਦੇ ਸਮੂਹ ਪਰਿਵਾਰ ਵੱਲੋਂ, ਉਹਨਾਂ ਦੇ ਬੱਚਿਆਂ ਵੱਲੋਂ ਇਹ ਸਾਰਾ ਇੱਕ ਲੱਖ ਇੱਕ ਹਜ਼ਾਰ ਰੁਪਏ ਦਾ ਜਿਹੜਾ ਅਗਲਾ ਵੱਡਾ ਯੋਗਦਾਨ ਆ ਇਹਨਾਂ ਵੱਲੋਂ ਪਾਇਆ ਜਾਣਾ ਪਟਕੇ ਦਾ ਨਾਮ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲਓ ਜੀ, ਦੀਨ ਬੁੱਧੋਵਾਲ ਤੇ ਰਜੇਸ਼ ਲੁਧਿਆਣਾ।
ਮੈਂ ਥੰਮਲਵਾਲ ਗੁਰਦੀਪ ਸਿੰਘ ਜੀ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਪਲੀਜ਼ ਤੁਸੀਂ ਆਓ, ਚੇਅਰ ਗ੍ਰਹਿਣ ਕਰੋ ਜੀ।
ਲਓ ਜੀ, ਸੋਚੇ ਭਾਜੀ, ਪਰਚੀਆਂ ਹੈ ਨਹੀਂ ਮੇਰੇ ਕੋਲ, ਪਰਚੀਆਂ ਪਹੁੰਚ ਕਰ ਦਿਓ ਸਾਡੇ।
ਅਸੀਂ ਇਹਨਾਂ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਆ ਜੀ।
ਲਓ ਜੀ, ਸਾਡੇ ਵਿਚਕਾਰ
ਰਾਜੇਵਾਲ ਸਾਹਿਬ, ਗੁਰਦੀਪ ਸਿੰਘ ਜੀ।
ਹੈਂ ਗੁਰਪ੍ਰੀਤ ਮੋਗਾ ਤੇ ਜਸ਼ਨ, ਜਿੰਨੀਆਂ ਵੀ ਛਿੰਝ ਕਮੇਟੀਆਂ ਪਿੰਡਾਂ ਤੋਂ ਪਹੁੰਚੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਭਿੰਦਾ ਸਿੱਧਵਾਂ ਜੀ ਬੇਨਤੀ ਕਰਦੇ ਵੀ ਪਲੀਜ਼ ਸਟੇਜ ਤੇ ਆ ਕੇ ਪਹੁੰਚਣ ਦੀ ਕਿਰਪਾਲਤਾ ਕਰੋ।
ਤਰ੍ਹਾਂ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ ਜੀ।
ਦੋ ਕਿਲੋਮੀਟਰ ਹੱਥ ਜੋੜੀ ਕਰ
ਉਹਦਾ ਜਿਹੜਾ ਨਾਰਾ ਆ, ਇਸ ਨੂੰ ਦਿੱਤਾ ਗਿਆ ਹੈ। ਅੱਜ ਧੀਆਂ ਦੀ ਕੁਸ਼ਤੀ ਹੋ ਰਹੀ ਆ, ਜ਼ੋਰਦਾਰ ਉਹਨਾਂ ਦੇ ਹੌਸਲੇ ਕੀਤੀ ਜਾਵੇ। ਦੀ ਕੁਸ਼ਤੀ ਹੋ ਰਹੀ ਆ, ਇਹ ਬੜੇ ਵੱਡੇ ਮਾਣ ਦੀ ਗੱਲ ਆ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਵੀ ਪਿੰਡ ਨਗਰ ਵਿੱਚ।
ਬੇਨਤੀ ਹੈ ਵੀ ਤੁਸੀਂ ਸਟੇਜ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਜੀ। ਉੱਪਲ ਖਾਲਸਾ ਜੀ, ਉੱਪਲ ਖਾਲਸਾ ਵਾਲੇ ਲਖਵੀਰ ਭਾਜੀ ਨੂੰ ਬੇਨਤੀ ਹੈ ਵੀ ਤੁਸੀਂ ਸਟੇਜ ਤੇ ਆ ਕੇ ਬਿਰਾਜਮਾਨ ਹੋਵੋ ਤੇ ਸਾਡੀ ਪਿੰਡ ਦੀ ਸ਼ੋਭਾ ਨੂੰ ਬਣਾਓ ਜੀ। ਲਖਵੀਰ ਸਿੰਘ ਜੀ ਉੱਪਲ ਖਾਲਸਾ ਵਾਲੇ। ਲਓ ਜੀ, ਪਹਿਲੀ ਹੱਥ ਜੋੜੀ ਢੋਲੀ, ਇੱਕ ਮਿੰਟ ਨਹੀਂ ਯਾਰ, ਤੇ ਗੱਗੂ ਆਲਮਗੀਰ। ਲਓ ਜੀ, ਗੱਗੂ ਪਹਿਲਵਾਨ ਜੀ, ਹੈਪੀ ਉੱਚਾ ਪਿੰਡ ਆ ਵੀ, ਹੈਪੀ ਹੈਪੀ ਆ ਵੀ, ਹਾਲ ਕਦੇ ਕੁਸ਼ਤੀ ਲੜੇਗਾ ਬੇੜਾ ਦਾ ਕਰਮਾ ਆ ਵੀ ਕਰਮਿਆ।
ਸੈਕਟਰੀ ਸਾਹਿਬ ਜੀ, ਬਹੁਤ ਬਹੁਤ ਧੰਨਵਾਦ। ਆ ਬੱਚਿਆਂ ਦੀ ਜਿਹੜੀ ਕੁਸ਼ਤੀ ਹੋ ਰਹੀ ਆ, ਬਹੁਤ ਹੀ ਬਾ ਕਮਾਲ ਕੁਸ਼ਤੀ ਹੈ।
ਬਈ ਹੈਪੀ ਕਿੱਥੇ ਆ ਬਈ?
ਅਗਲੇ ਸਾਲ ਜਿਹੜਾ ਪਟਕੇ ਦਾ ਸੈਕੰਡ ਇਨਾਮ ਆ ਇਕਵੰਜਾ ਹਜ਼ਾਰ ਰੁਪਈਆ ਸਰਦਾਰ ਪ੍ਰੀਤਮ ਪ੍ਰੀਤਮ ਸੁਣਦੇ ਆ ਰਹੇ ਸੀ ਅੱਜ।
ਸੈਫਲੀ ਪਹਿਲਵਾਨ ਖਾਲਾ ਛੇਬਾਰੀ ਨਾਲ ਕੁਸ਼ਤੀ ਲੜੇਗਾ ਪ੍ਰਦੀਪ ਦਿੱਲੀ। ਆਵੇ ਸੈਫਲੀ, ਇਹ ਹੈ ਸੈਫਲੀ ਪਹਿਲਵਾਨ ਖਾੜਾ ਛੇਬਾਰੀ, ਉਸਤਾਦ ਵਿਜੇ ਪਹਿਲਵਾਨ ਜੀ, ਖਾੜਾ ਪੰਡਤ ਬਿਸ਼ਨ ਦਾਸ ਜੀ ਦੇ ਖਾੜੇ ਤੇ ਪਹੁੰਚਿਆ। ਇਹ ਹੈ ਸੈਫਲੀ, ਨਾਲ ਕੁਸ਼ਤੀ ਲੜੇਗਾ ਪ੍ਰਦੀਪ ਪਹਿਲਵਾਨ ਦਿੱਲੀ ਵਾਲਾ। ਬਈ ਜਿੱਥੇ ਮੇਰਾ ਦਿੱਲੀ ਵਾਲਾ ਵਾਸ ਹੁੰਦਾ ਹੋਵੇ।
ਸਰਦਾਰ ਸਰਦਾਰ ਗੁਰਨਾਮ ਸਿੰਘ ਜੀ ਉਹਨਾਂ ਪਰਿਵਾਰ ਵੱਲੋਂ ਦਿੱਤਾ ਜਾਣਾ। ਅਸੀਂ ਉਹਨਾਂ ਸਾਰੇ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਾਡੀ ਸਾਰੀ ਧਰਤੀ ਤੋਂ ਪਹੁੰਚੇ ਆ ਖਾੜਾ ਅਰਜਨ ਬਾਪੂ ਜੀ ਤੇ ਬਾਬਾ ਜੀ ਚਿੰਤਾ ਦੀ ਧਰਤੀ ਤੋਂ ਆਏ ਨੇ। ਇੱਕ ਇਹਨਾਂ ਦੇ ਵੀ ਜ਼ੋਰਦਾਰ ਤਾਲੀ। ਜੱਗੇ ਆ ਜਾਓ, ਦੋਨੇ ਕਹਿੰਦੇ ਇਕੱਤੀ ਇਕੱਤੀ ਜਿਹੜੇ ਆਪਾਂ ਤਿੰਨੇ ਇਕੱਠੇ ਸਟਾਰਟ ਕਰ ਮੁੰਦੂ ਬਣਾ ਦੀ।
ਜੀ ਆਇਆਂ ਨੂੰ ਆਖਦੇ ਆ ਜੀ। ਚਲੋ ਜੀ,
ਹਰਜੀਤ ਉੱਪਲ ਜੀ ਦਾ ਕੀਤਾ ਜਾਣਾ।
ਗ੍ਰਹਿਣ ਕਰੋ ਜੀ। ਵਾਹ ਜੀ ਵਾਹ। ਕੁਸ਼ਤੀ ਸਾਂਝਾ ਦਾ ਜੁੰਮੇ ਪਹਿਲਵਾਨ ਤੇ ਜੱਗੇ ਪਹਿਲਵਾਨ ਦਾ। ਓਏ ਹੋਏ, ਲਓ ਜੀ। ਹਾਂ ਬਈ, ਐ ਐ ਨਹੀਂ ਸਾ ਬਈ, ਦਾ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਸੁਰਿੰਦਰ ਜੁੰਮੇ ਨੇ ਬਹੁਤ ਸੋਹਣਾ ਬਚਾਅ ਕਰਕੇ ਉਸ ਨੂੰ ਹੋਲਡ ਕੀਤਾ ਤੇ ਪਕੜ ਕੇ ਬੱਲੇ ਤੇਰੇ ਜੁੰਮੇ ਤੇ ਜੱਗਾ ਤੇ ਸਭਾ ਨੱਥੇ ਵਾਲੀਆ ਸਾਡੇ ਸੋਢੀ ਸਿੰਘ ਜੀ। ਆਓ ਸੋਢੀ ਸਾਹਿਬ,
ਧਿਆਨ ਨਾਲ।
ਮਹਾਰਾਜ ਦੇ ਰਹੇ ਨੇ, ਕਿਹੜੀ ਗੱਲ ਕੀ ਹੈ? ਆ ਦਿਓ ਜੀ ਰੈਫਰੀਆਂ ਦਾ ਵੀ ਮਾਨ ਸਨਮਾਨ ਕਰੋ। ਬਰਾਤ ਸਭਾ ਨੱਥਿਆ ਨਿੱਕਾ ਸੋਹਣਾ। ਕੋਈ ਦੇਖ ਰਹੇ, ਕੋਈ ਨੀ ਕਰਦੇ ਕੁਛ ਜ਼ਰੂਰ ਕਰਾਂਗੇ। ਮਾਰ ਦਿਓ ਜਿਹੜੀ ਬਾਤ ਬੈਸਟ। ਲੈ ਵੀ ਬਰਾੜ ਤੀਤ ਇਹਨੂੰ ਉੜਦਾ ਪੰਛੀ ਭਰੇਗਾ। ਮੈਂ ਵੀ ਲਾਉਂਗਾ, ਜ਼ਰੂਰ ਲਾਉਂਗਾ ਜੀ, ਕਿਹੜੀ ਗੱਲ ਹੈ ਜੀ। ਚੰਗਿਆਲਾ।